ਜੀ, ਆਓ ਤੁਹਾਨੂੰ ਮਿਲਾਈਏ ਸਾਡੇ ਡੈਰੀ ਫਾਰਮ ਦੀਆਂ ਮੱਝਾਂ ਨਾਲ। ਆਹ ਦੇਖੋ ਸਾਡਾ ਨਵਾਂ ਡੈਰੀ ਫਾਰਮ, ਆਹ ਆਪਣੀਆਂ ਮੱਝਾਂ ਖੜੀਆਂ ਨੇ। ਜਿਨ੍ਹਾਂ ਨੇ ਦੁੱਧ ਲਾਉਣਾ ਹੈਗਾ ਸਾਡੇ, ਦੁੱਧ ਲਾ ਲਓ ਭਾਈ। ਡੈਰੀ ਫਾਰਮ ਖੋਲ ਲਿਆ ਆਪਾਂ। ਧੁੱਪ 'ਚ ਖੜਾ ਰੱਖੀਆਂ ਨੇ, ਧੁੱਪ ਸੇਕ ਰਹੀਆਂ ਨੇ ਸਾਰੀਆਂ ਮੱਝਾਂ। ਆਹ ਜਿਨ੍ਹਾਂ ਨੂੰ ਧੁੱਪ ਲੱਗਦੀ ਆ, ਉਹ ਛਾਂ 'ਚ ਖੜਾਤੀਆਂ। ਆਹ ਖੜੇ ਨੇ ਬਾਪੂ ਜੀ, ਇਹਨਾਂ ਦਾ ਸ਼ਾਟ ਚੱਲ ਰਿਹਾ ਹੈਗਾ।
ਹੈ ਹਾਂ, ਇੱਥੇ ਜੇ ਉਹ ਕਰ ਲੂੰ ਮੈਂ।
ਮੈਂ ਪਤਾ ਨਹੀਂ ਫੋਨ ਕਿੱਥੇ ਰੱਖਦਾ।
ਆਹ ਫਿਲਮ 'ਚ ਮੇਰੇ ਸਹੁਰਾ ਸਾਹਿਬ ਨੇ ਤੇ ਉਹ ਮੇਰੇ ਡੈਡੀ ਜੀ ਨੇ। ਇਹ ਹੁਣ ਖੇਤ 'ਚ ਕੰਮ ਕਰਕੇ ਆਏ ਨੇ।
ਤੁਹਾਡਾ ਵਾਲਾ ਫੋਨ ਤਾਂ।
ਅੱਛਾ, ਬੰਨੀ ਸਾਈਕਲ
ਤੁਸੀਂ ਦੇਖ ਰਹੇ ਹੋ ਫਿਲਮ ਦਾ ਸ਼ੂਟਿੰਗ ਵਲੌਗ ਤੇ ਅੱਜ ਆਪਣੇ ਸੈੱਟ ਤੇ ਆਏ ਹੋਏ ਨੇ ਬੀਬੀ ਜੀ
ਆ ਵੀ ਕੋਈ ਨੌਕਰੀ ਹੈ ਨਹੀਂ। ਚੱਲ ਹੁਣ ਚਾਹ ਪੀ ਪੀ ਕਰ
ਮਨਜੀਤ ਕੌਰ।
ਮਨਜੀਤ ਕੌਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਾਡਾ ਹੁਣ ਤੁਸੀਂ ਬਲੌਗ ਦੇਖਿਓ ਜੀ।
ਹਾਂ, ਸਾਡਾ ਵਲੌਗ ਦੇਖਿਓ।
ਹਾਂਜੀ, ਅੱਗੇ ਕੀ ਬਣਦਾ ਹੈ, ਧਮਾਲਾ ਪਾ ਦਾਂਗੇ, ਬਲੌਗ ਕੀ ਬਣਾਵਾਂਗੇ ਅਸੀਂ, ਦੇਖਿਓ ਸਹੀ। ਅ- ਅਸੀਂ ਕਹਿੰਦੇ ਹਾਂ ਨਾ, ਜੇ ਤੁਹਾਨੂੰ ਪਸੰਦ ਆਵੇ ਤਾਂ ਹੈ।
ਹੂੰ
ਕਮੈਂਟ ਤੁਸੀਂ ਜ਼ਰੂਰ ਕਰਨਾ ਵੀ ਸਾਨੂੰ ਪਸੰਦ ਹੈ ਜਾਂ ਨਹੀਂ ਪਸੰਦ। ਜੇ ਕੋਈ ਕਮੀ ਪੇਸ਼ੀ ਹੋਈ, ਸਾਨੂੰ ਦੱਸ ਦਿਓ ਜ਼ਰੂਰ।
ਦੱਸ ਦਿਓ ਜ਼ਰੂਰ
ਹਾਂ, ਅਸੀਂ ਅੱਗੇ ਪਿੱਛੇ ਤਾਂ ਉਹਦਾ ਸੁਧਾਰ ਕਰਾਂਗੇ ਕਮੈਂਟ 'ਚ।
ਕਮੈਂਟ 'ਚ। ਨਾ, ਵਲੌਗ 'ਚ ਕੀ ਸੁਧਾਰ ਕਰਾਂਗੇ?
ਹਾਂ ਨਾ, ਫਿਰ ਹੋਰ ਵਧੀਆ ਬਣਾ ਦਾਂਗੇ ਆਪਾਂ, ਹੋਰ ਵਧੀਆ ਬਣਾ ਦਾਂਗੇ।
ਵਲੌਗ 'ਚ ਕੀ?
ਗੱਲ ਤਾਂ ਇਹ ਹੈ ਨਾ, ਜੇ ਤੁਸੀਂ ਚਾਹਵਾਨ ਹੋਵੋਗੇ, ਬਲੌਗ ਤੁਹਾਨੂੰ ਅਸੀਂ ਉਹੋ ਜਿਹੀ ਬਣਾ ਕੇ ਦੇ ਦਾਂਗੇ, ਤੁਹਾਨੂੰ ਖੁਸ਼ ਕਰ ਦਾਂਗੇ।
ਹੂੰ ਅਸੀਂ ਹੋਰ ਵਧੀਆ ਬਣਾ ਦਾਂਗੇ। ਹੂੰ ਠੀਕ ਹੈ ਜੀ, ਠੀਕ ਹੈ ਜੀ।
ਆ ਵੀ ਭਣਵਾ ਉੱਥੇ ਹੀ ਖੜੀਆਂ ਨੇ ਜਿੱਥੇ ਖੜੀਆਂ ਨੇ। ਇਹਨੂੰ ਇੰਨਾ ਵੀ ਨਹੀਂ ਵੀ ਮੈਂ ਆਪਦੇ ਬਾਪੂ ਨਾਲ ਹੱਥ ਵਟਾ ਦਿਆਂ। ਉਹ ਪਤੰਦਰਾ, ਮੈਂ ਚਾਰ ਵਜੇ ਦਾ ਗਿਆ, ਜਾ ਕੇ ਖੇਤ ਪਾਣੀ ਵੀ ਲਾਇਆ ਆ। ਇਹਨਾਂ ਦਾ ਆ ਕੇ ਵੀ ਹੁਣ ਮੈਨੂੰ ਹੀ ਕਰਨਾ ਪੈਣਾ। ਐ ਨਹੀਂ ਦੇਖਦਾ ਵੀ ਹੁਣ ਬਾਪੂ ਦੀ ਉਮਰ ਵੱਡੀ ਹੋ ਗਈ, ਮਾੜਾ ਮੋਟਾ ਤਾਂ ਸੋਚ ਲੈ ਬੰਦਾ। ਚੱਲ ਕੋਈ ਨਹੀਂ, ਇਹ ਤਾਂ ਤੈਨੂੰ ਹੀ ਬੰਨਣੀਆਂ ਪੈਣਗੀਆਂ। ਚੱਲ ਪਹਿਲਾਂ ਚਾਹ ਪਾਣੀ ਪੀ, ਜਿੱਥੇ ਖੜੀਆਂ ਉੱਥੇ ਖੜੀਆਂ ਰਹਿਣ ਦੇ, ਹੋਰ ਖੜ ਜਾਣਗੀਆਂ ਦਸ ਮਿੰਟ। ਚਾਹ ਪੀਏ, ਮਾੜਾ ਮੋਟਾ ਢਿੱਡ 'ਚ ਪਾ ਲਈਏ ਕੁਛ। ਪ੍ਰਦੀਪ।
ਕੀ ਕਰਾਂ, ਇਹ ਕਹਿੰਦੇ ਤਾਂ ਘਰ ਦੇ ਵਿੱਚ ਕਲੇਸ਼ ਹੋਊਗਾ। ਬਸ ਇਹੋ ਜਿਹੀ ਕਿਸਮਤ ਮਾੜੀ ਰੱਬ ਨੇ ਲਿਖੀ। ਨਾਲੇ ਸਾਰੀ ਉਮਰ ਕੱਟਾਂ ਢੋਲੇ, ਨਾਲੇ ਹਜੇ ਨੂੰ ਪੁੱਤ ਕਹਿੰਦੇ ਤੂੰ ਬਣਾਇਆ ਕੀ ਇਸ ਘਰ ਦਾ, ਕੀ ਬਣਾਇਆ?
ਕਿਹੜੇ ਵੇਲੇ ਹੋ ਗਏ ਗਈ ਨੂੰ? ਮੈਨੂੰ ਲੱਗਦਾ ਰੋਟੀ ਰੋਟੀ ਲੈਣ ਗਈ ਹੈ ਕਿ ਰੋਟੀ ਬਣਾਉਣ ਬਹਿ ਗਈ, ਸਮਝ ਨਹੀਂ ਆਉਂਦੀ। ਆਹੋ ਹੈਂ।
ਹਾਂ।
ਮਨਜੀਤ ਕੋਲ ਉੱਥੇ ਹੀ ਬਹਿ ਗਈ ਰੋਟੀ ਲੈਣ ਦੀ ਹੈ।
ਬਸ ਹੁਣ ਟਾਈਮ ਲੱਗ ਗਿਆ ਸੀਗਾ।
ਕੀ ਗੱਲ, ਅੱਖਾਂ 'ਚ ਹੰਝੂ ਜਾਇਆ ਪਿਆ, ਖੈਰ ਹੈ? ਕੀ ਗੱਲ, ਤੂੰ ਰੋਈ ਕਿਉਂ ਜਾਂਦੀ ਹੈ?
ਕੋਈ ਗੱਲ ਨਹੀਂ, ਤੁਸੀਂ ਰੋਟੀ ਖਾ ਲਓ।
ਰੋਟੀ ਐ ਕਿਵੇਂ ਖਾ ਲਾ? ਪਹਿਲਾਂ ਮੈਨੂੰ ਗੱਲ ਦੱਸ, ਗੱਲ ਕੀ ਹੋਈ ਹੈ? ਮੈਂ ਰੋਟੀ ਕਿਵੇਂ ਖਾ ਲਾਂ?
ਕੋਈ ਗੱਲ ਨਹੀਂ ਹੋਈ, ਤੁਸੀਂ ਰੋਟੀ ਖਾ ਲਓ ਪਹਿਲਾਂ।
ਤੈਂ ਰੋਟੀ ਖਾ ਲਈ ਆਪ?
ਹਾਂ, ਮੈਂ ਤਾਂ ਕਦ ਦੀ ਖਾਧੀ ਆ ਰੋਟੀ।
ਠੀਕ ਹੈ। ਮਨਜੀਤ ਕੁਰੇ, ਰੋਟੀ ਖਾਣ ਤਾਂ ਮੈਨੂੰ ਆਇਆ ਵੀ ਮੈਂ ਕਿਹੜੇ ਵੇਲੇ ਰੋਟੀ ਖਾ ਲਾਂ।
ਕਹਿੰਦੀ ਤੁਹਾਡੇ ਵਾਸਤੇ ਘਿਓ ਨਹੀਂ ਹੈਗਾ। ਬਾਪੂ ਨੇ ਕੀ ਹੁਣ ਕਹਿੰਦੀ ਮੱਲ ਢਾਉਣੇ ਨੇ, ਬਾਪੂ ਨੇ ਕੀ ਕਰਨਾ ਘਿਓ ਖਾ ਕੇ? ਹਾਂ, ਦੇਖ ਲਓ, ਐਨੀ ਕੁ ਕਦਰ ਇਸ ਘਰ ਦੇ ਵਿੱਚ ਆਪਣੀ।
ਚੱਲ ਕੋਈ ਹੁਣ ਦਿਸੀ ਜਾਂਦਾ ਭਗਵਾਨ ਨੇ, ਕੀ ਕਰੀਏ? ਇਹ ਤਾਂ ਰੱਬ ਕਹਿੰਦਾ ਵੀ ਜਾਂ ਤਾਂ ਚੱਜ ਦੀ ਆਵੇ ਜਾਂ ਫਿਰ ਹੁਣ ਕੀ ਕਰਿਆ ਜਾਵੇ, ਆਪਦਾ ਵਕਤ ਲੰਘਾਉਣਾ ਤਾਂ ਹੈਗਾ ਹੀ ਹੈ। ਕੋਈ ਗੱਲ ਨਹੀਂ, ਜੇ ਨਹੀਂ ਘਿਓ ਪਾਇਆ ਮੈਂ ਬਿਨਾਂ ਘਿਓ ਤੋਂ ਖਾ ਲੈਂਦਾ। ਕੋਈ ਨਹੀਂ, ਤੂੰ ਮਨ ਨਾ ਖਰਾਬ ਕਰ। ਮੈਨੂੰ ਤਾਂ ਐਂ ਲੱਗਿਆ ਕਿਤੇ ਤੇਰੇ ਪੇਕਿਆਂ ਦੀ ਗੱਲ ਯਾਦ ਆ ਗਈ ਵੀ ਕਿਤੇ ਪੇਕੀ ਤਾਂ ਨਹੀਂ ਜਾਣਾ ਤੈਂ।
ਨਹੀਂ ਨਹੀਂ, ਹੁਣ ਮੇਰੇ ਪੇਕੇ ਜਾਣ ਮੇਰਾ ਕਿਤੇ ਜੀ ਨਹੀਂ ਕਰਦਾ, ਜਦੋਂ ਐਡੀਆਂ ਐਡੀਆਂ ਕਬੀਲਦਾਰੀਆਂ ਗਲ ਪੈ ਜਾਣ। ਪੇਕੇ ਪੁੱਕੇ ਕੁਛ ਨਹੀਂ ਅੱਜ ਕੱਲ੍ਹ ਕਿਸੇ ਦੇ, ਨਾਲੇ ਜਾਵਾਂ ਕਿਹੜੇ ਮੂੰਹ। ਮੈਂ ਉਦੋਂ ਆਪਣੇ ਭਾਈ ਤੋਂ ਜ਼ਮੀਨ ਦਾ ਹਿੱਸਾ ਲਿਆਂਦਾ, ਕਿੰਨੀਆਂ ਲੜਾਈਆਂ ਝਗੜਿਆਂ ਨਾਲ ਲਿਆਂਦਾ।
ਚੱਲ ਕੋਈ ਨੀ।
ਇੱਕ ਆ ਪੁੱਤ ਵਾਸਤੇ, ਪੁੱਤ ਵਾਸਤੇ ਵੀ ਮੇਰੇ ਪੁੱਤ ਦਾ ਬਣ ਜੇ, ਮੈਂ ਭਾਈ ਨਾਲ ਟੁੱਟ ਗਈ ਇੱਕ ਆ ਦੋ ਕਿੱਲਿਆਂ ਪਿੱਛੇ।
ਭਗਵਾਨ ਨੇ ਮੇਰਾ ਵੀ ਰੋਟੀ ਖਾਣ ਨੂੰ ਨਾ ਜੀ ਨਹੀਂ ਕਰਦਾ, ਤੂੰ ਬਹੁਤ ਮਨ ਭਰ ਕੇ ਆਈ। ਕੋਈ ਗੱਲ ਨਹੀਂ, ਤੂੰ ਐਂ ਕਰ, ਮਨ ਨਾ ਔਖਾ ਕਰ। ਜੇ ਬਹੀ ਬਹੂ ਨਹੀਂ ਆਖੇ ਲੱਗਦੀ ਨਾ ਤਾਂ ਤੂੰ ਮੁੰਡੇ ਨੂੰ ਕਹਿ ਵੀ ਭਾਈ ਮਾੜਾ ਮੋਟਾ ਇਹਨੂੰ ਸਮਝਾ ਦਿਆ ਕਰ। ਜੇ ਮੈਂ ਕਹਿਣਾ ਫਿਰ ਔਖਾ ਹੈ, ਗੱਲ ਦੂਰ ਜਾਂਦੀ ਹੈ।
ਕੌਰ, ਜੇ ਤੁਸੀਂ ਨਾਮ ਲੈਣਾ ਹੋਵੇ, ਇਹਦਾ ਨਾਮ ਹੈਗਾ ਮਨਜੀਤ। ਜੇ ਤੁਸੀਂ ਆਪਸ ਚ ਐਨ ਸੀਰੀ
ਤੂੰ ਇਧਰੋਂ ਹੀ ਆਈ, ਮੈਂ ਤੈਨੂੰ ਬੋਲ ਮਾਰੀ।
ਚੱਕ ਦੇਣਾ ਹੋਵੇ ਖੁੱਲਾ ਹੋ ਜੂ।
ਆ ਜਾ ਆਪਣਾ ਸਰਜੀਤ ਕੋਰੇ, ਆ ਜਾ।
ਐਨ ਉਵੇਂ ਗੱਲ ਕਰੀ।
ਆ ਗਈ ਕਹੇ, ਆ ਗਈ।
ਚਲ ਆ ਗਈ, ਆ ਗਈ, ਆ ਗਈ, ਭੱਜ ਗਿਆ। ਆਉਣੀ ਆ ਭੱਜੀ, ਛੋਟੀ ਆ ਮੇਰੇ ਕੋਲ।
ਇਹ ਦੋਨੇ ਹਾਂ ਬੈਠੀਆਂ ਨੇ।
ਹਾਂ, ਉਰੇ ਜਿੱਦਾਂ ਤੁਸੀਂ ਆਪਣੇ ਰੋਜ਼ਾਨਾ ਕੰਮ ਕਰਦੇ ਹੋ ਉਵੇਂ ਕਰੋ ਨੈਚੁਰਲੀ।
ਕਹਿੰਦੀ ਬੰਦੇ ਉੱਥੇ ਤਾਂ ਬਹਿ ਜਾ, ਉੱਥੇ ਬੈਠ ਜਾ।
ਕਿੰਨਾ ਹੋਊਗਾ? ਸਟਾਰਟ ਜੀ, ਸਟਾਰਟ।
ਨਹੀਂ ਸਰਜੀਤ ਕੁਰੇ,
ਹਾਂ ਬੇਬੇ।
ਮੈਂ ਤੈਨੂੰ ਘਰੇ ਭਾਲ ਕੇ ਆਈ ਆਂ ਥੋੜੇ।
ਘਰੇ ਕਿੱਥੇ ਬਾਹਰ ਨਹੀਂ ਆ? ਆ ਕਰਦਾ ਆ ਕਰ ਪਾਸੇ ਨੂੰ ਆ ਗਿਆ ਕਰ
ਤੁਸੀਂ ਮੈਂ ਕਰੀ ਜੇ ਉਰੇ
ਮੈਂ ਤਾਂ ਇਹਦੇ ਨਾਲ ਕੋਲ ਹੋਈ ਸਰਜੀਤ ਕੁਰੇ ਆਉਂਦੀ ਆ।
ਨੇੜੇ ਜੇ ਤੋਂ।
ਫਿਰ ਤਾਂ ਖਿੱਲਣ ਜੁਲਣਗੇ ਨਾ ਇਹ।
ਹਾਂ, ਚੱਲ ਚੱਲ ਮਿਲਣਾ ਤੇ ਦੀਆਂ ਤਾਂ ਭਾਈ ਮਿਲਣਾ ਹੈ।
ਇਹ ਤਾਂ ਦੱਸਦੀਆਂ ਕਰਤੀ ਬੈਠੀ।
ਹਾਂ, ਪਰੇ ਹਾਂ ਹਾਂ
ਤੁਸੀਂ ਆਪਦਾ ਕੰਮ ਤੇ ਲੱਗੇ, ਮੇਰੇ ਕੰਨੀ ਨਾ ਝਾਕੋ, ਮੈਂ ਤੁਹਾਨੂੰ ਬੋਲ ਮਾਰੂੰਗੀ।
ਅੱਛਾ।
ਆਹੋ।
ਕਹ ਆ ਜਾ ਆ ਜਾ ਕੁੜੇ ਮਨਜੀਤ ਕੁੜੇ,
ਆ ਬਹਿ ਜਾ ਮਾਤਾ, ਬਹਿ ਜਾ, ਬਹਿ ਜਾ ਤੂੰ ਮਾਮਾ, ਬਹਿ ਜਾ।
ਆ ਜਾ ਕੁੜੇ ਮਨਜੀਤ ਕੁੜੇ।
ਬਹਿ ਜਾ ਬੇਬੇ, ਤੂੰ ਵੀ ਬਹਿ ਜਾ,
ਬੈਠ ਜਾਓ ਬਾਬਾ।
ਆ ਬਹਿ ਕੇ ਥੱਲੇ ਚਲੋ ਹੈ, ਬਹਿ ਕੇ
ਹਾਂ
ਬਹਿ ਜਾ ਬਹਿ ਜਾ।
ਬਹਿ ਕੇ ਬਹਿ ਕੇ।
ਬਹਿ ਜਾ, ਬਹਿ ਜਾ ਆਰਾਮ ਨਾਲ ਹੈ, ਆਰਾਮ ਨਾਲ ਬਹਿ ਜਾ।
ਹਾਂਜੀ ਹਾਂਜੀ, ਚਲੋ ਜੀ ਚਲੋ, ਐਕਸ਼ਨ ਸਟਾਰਟ ਆ।
ਚਲੋ ਜੀ ਥੱਲੇ।
ਕੁੜੇ ਸੁਰਜੀਤ ਕੁੜੇ,
ਹਾਂ ਭੈਣੇ।
ਨਹੀਂ ਮੈਂ ਤੈਨੂੰ ਘਰੇ ਭਾਲ ਕੇ ਆਈ ਆਂ, ਪਤੰਦਰ ਨਹੀਂ ਏ।
ਜੇ ਮੈਂ ਕਿਹਾ ਭੈਣੇ ਕੀ ਕਰੀਏ ਫਿਰ, ਉਹ ਤਾਂ ਹੁਣ ਉਹ ਢਿੱਡ ਤਾਂ ਭਰਨਾ ਹੈ।
ਆ ਮੈਨੂੰ ਤਾਂ ਐਂ ਲੱਗਦਾ ਹੈਂ ਸਾਡੇ ਨੂੰਹਾਂ ਦੇ ਤਾਂ ਯਾਦ ਨਹੀਂ ਭਾਈ।
ਨਾ ਨਾ, ਨੂੰਹਾਂ ਤੇ ਕਹਿੰਦੀ ਨਾ ਕਰ।
ਵਾਲੀ ਆ ਸਾਡੇ ਵਾਲੀ ਦੀ ਗੱਲ ਸੁਣ ਲੈ ਭੈਣੇ, ਕੀ ਕਰਾਂ ਨਾ ਤਾਂ ਦੇਖ ਸ- ਆਪਣਾ ਤੇਜ ਕੋਰੇ
ਇਹਨਾਂ ਨੂੰ। ਹਮ,
ਹਾਂ, ਵਹਾਂ ਕਿਸੇ ਨੂੰ
ਤੇਰੇ ਜੇਠ ਨੂੰ ਰੋਟੀ ਫੜਾ ਕੇ ਰਾਜੀ ਹੈ,
ਹਾਂ।
ਫੋਨ।
ਨਾ ਮੈਨੂੰ ਰੋਟੀ ਫੜਾ ਕੇ ਰਾਜੀ ਹੈ। ਹੈਂ ਆ ਮੈਂ ਦੇਖ ਲੈ ਅੱਜ ਦੀ ਗੱਲ ਸੁਣ ਲੈ, ਤੜਕੇ ਤੇਰਾ ਜੇਠ ਤੜਕੇ ਚਾਰ ਵਜੇ ਉਹ ਆਪਣਾ ਨਹਿਰੀ ਪਾਣੀ ਨਹੀਂ ਆਉਂਦਾ,
ਹਮ,
ਹਾਂ ਹਾਂ ਹਾਂ
ਹਾਂ ਹਾਂ
ਕਹਿੰਦਾ ਆਪਣੀ ਪਾਣੀ ਦੀ ਵਾਰੀ ਹੈ, ਮੈਂ ਲਾਇਆ ਮਾਂ ਮੈਂ ਚੱਲ ਚਾਹ ਦੀ ਘੁੱਟ ਕਰਤੀ, ਖੇਤ ਵਗ ਗਿਆ।
ਹਾਂ ਹਾਂ।
ਤੇ ਆਉਂਦੇ ਨੂੰ ਮੈਂ ਰੋਟੀ ਕਹਿਤਾ ਵੀ ਰੋਟੀ ਖਾ ਲੈ ਤੂੰ ਕੋੜੇ, ਮੈਂ ਦੋ ਚਮਚੇ ਘਿਓ ਦੇ ਤਾਂ ਪਾ ਦੇ। ਕਹਿੰਦੀ ਕਿਉਂ, ਉਹਨੇ ਕਿਹੜਾ ਹਲ ਜੋੜਨਾ,
ਚੱਲ ਹੋਰ ਹੱਥ
ਹਾਂ
ਹਲ ਜੋੜਨਾ ਵੀ ਹਲ
ਜੋੜ ਆਈ ਕਹਿੰਦੀਆਂ ਨੇ।
ਹਾਂ ਹਾਂ ਆਹ ਤੇਰੇ ਤੋਂ ਹਾਲ
ਜੋੜ ਜੋੜ ਕੇ ਤੇ ਟੱਕਰ ਆਇਆ।
ਹਾਂ,
ਤੋੜਿਆ
ਹਾਂ
ਆਈ ਕਹਿੰਦੇ ਪੁੱਤ ਨੂੰ ਵੀ ਕਹਿੰਦੀਆਂ ਨੇ ਕਿ ਤੈ ਤੈ ਕੀ ਹੱਥ ਜੋੜਨਾ ਹੈ।
ਹੈਂ ਭੈਣੇ, ਅਹ ਕਣਕਾਂ ਵੀ ਬਰਾਬਰ ਵੱਢੀਆਂ ਨੇ, ਗੁੱਡੀਆਂ ਵੀ ਬਰਾਬਰ ਨੇ, ਕਹੀ ਵੀ ਬਰਾਬਰ ਚੱਕੀ ਹੈ।
ਹਾਂ,
ਹੁਣ ਕਹਿੰਦੇ ਤੈਂ ਕੀ ਕਰਿਆ?
ਤੈਂ ਕੀ ਕਰਿਆ? ਇਹ ਤਾਂ ਮੁੰਡਿਆਂ ਨੇ ਸਿਰ ਚੜਾ ਰੱਖਿਆ ਤੇਰੇ ਕੋਲ, ਮੁੰਡਿਆਂ ਨੇ ਸਿਰ ਚੜਾ ਰੱਖਿਆ ਬਸ।
ਹਾਂ
ਚਲੋ ਸੋਹਣੇ ਮੋਬਾਈਲ ਲਿਆ ਤੇ ਅਜੇ ਪਾਰਲਰ ਪੂਲਰ ਦੇ ਜਾਏ ਖਾਣੇ, ਉਹ ਕੀ ਕਹਿੰਦੇ ਹੁੰਦੇਗੇ, ਉੱਥੇ ਲੈ ਵੜਦੀ ਹੈਗੀ।
ਹਾਂ।
ਹੈਂ, ਅੱਠਵੇਂ ਦਿਨ ਇਹ ਤੋਂ ਤਾਂ ਪਾਰਲਰ ਨਹੀਂ ਲੋਟ ਆਉਂਦਾ, ਮੋਬਾਈਲਾਂ ਦੇ ਖਰਚੇ।
ਕਦੇ ਕਦੇ ਪੈਰਲਰ ਪਾਰਲਰ ਚ ਗਈਆਂ ਤੀਆਂ, ਮੈਂ ਤਾਂ ਨਹੀਂ ਪਤਾ ਕਿ ਕਿਵੇਂ ਜਾਈਦਾ।
ਮੈਨੂੰ ਹੀ ਨਹੀਂ ਪਤਾ ਸੀ, ਮੈਨੂੰ ਫੋਟੋ ਦਾ ਨਹੀਂ ਪਤਾ ਸੀ ਵੀ ਕਿਵੇਂ ਲੈਣੀਆਂ ਨੇ।
ਹਾਂ
ਹਾਂ, ਦੇਖ ਲੈ ਫਿਰ
ਮੈਂ ਕਹਿੰਦੀ ਸੀ, ਜਿਹੜੇ ਕਾਲੇ ਹੋਣਗੇ ਕਾਲੀਆਂ ਫੋਟੋ ਹੋਣਗੀਆਂ, ਜਿਹੜੇ ਚਿੱਟੇ ਹੋਣਗੇ ਉਹਨਾਂ ਚਿੱਟੀਆਂ ਹੋਣਗੀਆਂ।
ਹਾਂ, ਆ ਨੌ ਪਾਸ ਲਾ ਕੇ ਦੇਖੀ ਸੀ, ਕਦੇ
ਚਿੱਟੀਆਂ ਫੋਟੋ ਆਣਗੀਆਂ। ਹਾਂ,
ਕਦੇ ਆਹ ਨਹੀਂ ਦੇਖੀ, ਕਦੇ ਆਹ ਨਹੀਂ ਦੇਖੀ।
ਪਤਾ ਹੀ ਨਹੀਂ ਸੀਗਾ। ਕਦੇ ਚੂੜੀਆਂ ਨੀ ਚੜਾਈਆਂ ਤੇ ਹੁਣ ਬਿਊਟੀ ਫੁਲਕਾ ਚੜਾਉ ਹੋਈ ਸੀ।
ਦੇਖ ਲੈ ਫਿਰ ਅੱਗੇ ਤਾਂ ਕਹਿੰਦੇ ਨਾ ਸੱਸ ਦੇ ਮੂਹਰੇ ਰੋਟੀ ਪਕਾ ਕੇ ਧਰ ਦੇਣੀ, ਜਦੋਂ ਸੱਸ ਨੇ ਕਹਿਤਾ ਹੁਕਮ ਕਰਤਾ ਵੀ ਰੋਟੀ ਖਾ ਲੈ, ਉਦੋਂ ਖਾਣੀ, ਉਹਨਾਂ ਚਿਰ ਨੂੰਹ ਰੋਟੀ ਨਹੀਂ ਤੇ ਖਾਂਦੀ।
ਹੈਂ। ਹਾਂ ਹਾਂ। ਨਾ
ਸਭ ਚ ਲੱਸੀ ਨਹੀਂ
ਹਾਂ,
ਖਾਂਦੀ ਨਹੀਂ ਸੀ ਭੈਣੇ,
ਪੈਣੀ।
ਹੁਣ ਦੀ ਤਾਂ ਚੋਰੀਆਂ ਵਧੀਆ ਚੰਗਾ ਬਣਾ ਕੇ ਖਾ ਲੈਂਦੇ ਨੇ, ਬ੍ਰੈਡ ਮੰਗਾ ਲਏ, ਕੁਲਚੇ ਮੰਗਵਾ ਲਏ।
ਨਾ ਨਾ ਨਾ, ਖਾਂਦੀ ਨਹੀਂ ਸੀ ਭੈਣੇ, ਮੇਰੇ ਨਾਲ ਤਾਂ ਬਣੀਆਂ ਹੋਈਆਂ ਨੇ।
ਹਾਂ,
ਸਾਰਾ ਕੁਛ ਹੀ ਬਣਿਆ।
ਸਭ ਨਾਲ ਹੀ ਬਣਦੀਆਂ ਨੇ, ਮੈਂ ਕਿਹੜਾ ਸੌਖੀ ਆ।
ਸਾਰੀਆਂ ਸਾਰੀਆਂ ਸਾਡੀਆਂ ਦਾ ਸੱਸਾਂ ਬਹੁਤ ਕਹਿ ਦਿੱਤੀਆਂ, ਸਹੁਰੇ ਸਹੁਰੇ
ਹਾਂ।
ਹਾਂ, ਦੇਖ ਲੈ ਸਾਡੇ
ਵੀ।
ਸਾਡੇ ਤਾਂ ਸਹੁਰੇ ਵੀ ਕਹਿ ਤੇ
ਐ ਮੈਂ
ਹਾਂ,
ਸੱਸਾਂ ਵੀ।
ਮੈਂ ਤਾਂ ਦੇਖ ਲਿਆ, ਚੱਲ ਵੀ ਸੋਹਣੀ ਸੁਨੱਖੀ ਐ, ਰੋਟੀ ਦੇਊਗੀ।
ਹਾਂ।
ਮੈਂ ਕੀ ਹੁਣ ਸੋਹਣੀ ਨੂੰ ਕੀ ਚੱਟਣਾ ਹੈ? ਹੈ ਜਿਹਨੂੰ ਰੋਟੀ
ਥੋੜੇ ਥੋੜੇ ਤਾਂ ਕਰ ਦੂਏ ਬਥੇਰੇ ਪਏ ਨੇ ਭੈਣੇ।
ਨੇ ਆਪਾਂ ਤਾਂ ਸੱਚੀ ਘਰ ਹੀ ਬਾਹਲੇ ਦੂਰ ਦੂਰ ਹੋ ਕੇ ਵਧੀਆ ਦੁੱਖ ਸੁੱਖ ਦਾ ਸੀਰ
ਹੋਰ
ਨਹੀਂ
ਹੈਗਾ ਤੀ ਆਪਣਾ।
ਹਾਂ, ਹੋਰ ਬੁਲਾ ਲਿਆ ਕਰ ਫਿਰ, ਸਾਨੂੰ ਬੁਲਾ ਲਿਆ ਕਰ ਅਸੀਂ ਆ।
ਨਹੀਂ, ਨੇੜੇ ਨੇੜੇ ਪਵਾ ਲਓ, ਸਾਨੂੰ ਬੁਲਾ ਲਿਆ ਕਰ ਜਗ੍ਹਾ ਘਰ।
ਨਹੀਂ ਹੁਣ ਜੇ ਮੇਰੀ ਗੱਲ ਸੁਣ ਲੈ, ਹੁਣ ਜੇ ਆਪਾਂ ਇਕੱਠੀਆਂ ਨਾ ਤੇ ਫਿਰ ਦੇਖਦੀਆਂ ਤਾਂ ਨੂੰਹਾਂ ਦੇ ਚੁਗਲੀਆਂ ਕਰਦੀਆਂ ਨੇ, ਹੁਣ ਤਾਂ ਇਕੱਠੀਆਂ ਬੈਠਣ ਵੀ ਨਹੀਂ ਦਿੰਦੀਆਂ।
ਹਾਂ। ਨਹੀਂ ਤਾਂ ਨਹੀਂ ਨਹੀਂ ਹੈਗੀਆਂ ਭੈਣੇ।
ਹੋਰ
ਤਾਂ ਹੀ ਤਾਂ ਤਾਂ ਹੀ ਤਾਂ ਇਹ ਉੱਧਰ ਫਿਰਦੀ ਸੀ, ਮੈਂ ਇੱਥੇ ਸੰਭਰਦੀ ਫਿਰਦੀ, ਤਾਂ ਹੀ ਫਿਰਦੀ ਤੀਆਂ ਵੀ ਨੂੰਹਾਂ
ਹਾਂ,
ਹੋਰ ਹੁਣ ਮੈਨੂੰ ਹਨਾ ਕੱਖ ਵਢਾ ਕੇ ਲਿਆਈਆਂ, ਨਾਲੇ ਮੈਂ ਬਿਮਾਰ ਆ।
ਨਾਲ ਇਹ ਦੇਖ ਲੈਣਗੀਆਂ।
ਲੈ ਦੱਸ ਵੀ ਤੂੰ ਘਰੇ ਰਹਿਣ ਜੇ ਹੁਣ ਕੱਖਾਂ ਦਾ ਮੌਕਾ ਇਹਦਾ ਵਿਚਾਰੀ ਦਾ।
ਨਾ ਇਹਦੀ ਉਮਰ ਦੇਖ ਲੈ, ਚਿਹਰਾ ਦੇਖ ਲੈ।
ਹਾਂ। ਨਾਲੇ ਪਟਿਆਲੇ ਤੋਂ ਦਵਾਈ ਲਿਆਉਣੀ ਆ।
ਫੇਰ ਲੈ ਦੱਸ, ਹੁਣ ਇਹਦੀ ਉਮਰ ਆ ਖੇਤ ਜਾਣ ਦੀ ਹੈ?
ਕੀ ਕਰੀਏ ਭੈਣੇ, ਸਾਰਾ ਕੁਛ ਉਹ ਤਾਂ ਮੰਗਦੀਆਂ ਨੇ, ਫਿਰ ਕਰਨਾ ਪੈਂਦਾ।
ਫਿਰ ਕੀ ਕਰੀਏ ਭੈਣੇ ਹੁਣ? ਹੁਣ ਹੁਣ ਫਿਰ ਉਹ ਤਾਂ ਮੰਗਦੀਆਂ ਨੇ।
ਕਰਨਾ ਪੈਂਦਾ ਹੈ। ਫਿਰ ਐਂ ਕਰ, ਮੇਰੀ ਗੱਲ ਸੁਣ ਲੈ ਤੇਜ ਪੁੱਤ, ਚੱਲ ਆਪਾਂ ਅੰਦਰ ਚੱਲਦੇ ਆਂ। ਨੀ ਸ਼ਾਮੇ ਪੈ ਕੇ ਚਾਹ ਦੀ ਘੁੱਟ ਪੀਨੇ ਆਪਾਂ ਕਰੜੀ ਦੀ ਕੰਡੇ ਵਾਲੀ।
ਭੈਣੇ, ਮੈਂ ਤਾਂ ਚਾਹ ਕਰ ਲਈ, ਫਿਰ ਤੂੰ ਮੈਂ ਦੇਖ ਲੈ ਕਿ ਸੰਭਰ ਨੂੰ ਮੇਰਾ ਸੰਭਰਨ ਵਾਲਾ ਪਿਆ, ਮੇਰੇ ਤੈਨੂੰ ਤਾਂ ਗਿੱਟ ਗਿੱਟ ਟੱਪੂਗੀ।
ਨਹੀਂ ਕੋਈ ਨਾ, ਮੈਂ ਨਾਲ ਆਪਾਂ ਨਾਲ ਸਮਰਾ ਦਾਂਗੇ, ਕੁਛ ਨਹੀਂ ਹੁੰਦਾ।
ਚੰਗਾ ਚੰਗਾ ਚੰਗਾ, ਚਲੋ।
ਚੰਗਾ ਆ ਚੱਲੀਏ ਚੱਕ ਬੱਠਲ। ਹਾਏ ਹਾਏ ਨੀ ਸੱਚੀ ਮੈਂ ਤਾਂ ਜਿੰਨਾ ਚਿਰ ਦੁੱਖ ਸੁੱਖ ਨਹੀਂ ਕਰਦੇ ਨਾ, ਉਹਨਾਂ ਚਿਰ ਸੱਚੀ ਢਿੱਡ ਦਾ ਵੀ ਭੜਾਕਾ ਜਿਹਾ ਪੈਣ ਵਾਲਾ ਹੋ ਜਾਂਦਾ।
ਚੰਗਾ, ਚੱਲ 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 ਚੱਲ। ਹਾਂ, ਫਿਰ ਉਹਨਾਂ ਚਿਰ ਆਪਾਂ ਨੂੰ ਆਪਾਂ ਨੂੰ ਉਹ ਨਹੀਂ ਹੁੰਦਾ।
ਹੋਰ ਕੀ ਕਰੀਏ। ਨਾ ਜਾ ਤੇ ਤਾਂ ਪਾਥੀ ਵਾਲੀਆਂ ਸੋਹਣੀਆਂ ਪੱਥ ਰੱਖੇ। ਕੈ ਰੁਪਏ ਪਾਥੀ ਦਿੰਨੀ ਆ?
ਦੋ ਰੁਪਈਏ ਦਿੰਦੇ ਭੈਣੇ।
ਦੋ ਰੁਪਈਏ।
ਹਾਂ, ਚੱਲ ਫਿਰ ਤੇ- ਤੇਰੀ ਤੇਰੀ ਚੱਲ ਚੱਲ ਕੋਈ ਨਾ, ਜੇ ਤੈਨੇ ਲੈਣੀਆਂ ਹੋਣਗੀਆਂ ਲੈ ਜੀ, ਤੈਨੂੰ ਰੁਪਈਏ ਹੀ ਦੇਵਾਂਗੇ।
ਉਹਨਾਂ ਕੋਲ ਬੂਟ ਲਾ ਲਿਆ ਕਰੋ, ਐ ਕਿਉਂ ਕਰਦੀ ਨਹੀਂ ਫਿਰ ਚੱਲ ਨਾ, ਮੇਰੇ ਕੋਲ ਤਾਂ ਸੁੱਖ ਨਾਲ ਬਥੇਰੀਆਂ ਨੇ। ਆਹੋ ਦੇਖ ਲੈ, ਮਿੱਠੀਆਂ ਝੇਡਾਂ ਕਰਦੇ ਆ।
ਫਿਰ ਪਿਆਰ
ਮੈਂ ਤਾਂ ਆਪ ਗੌਰਾ ਲੱਗਿਆ ਪਿਆ ਕਿੱਡਾ ਸੋਹਣਾ ਧੁੱਪ
ਹਾਂ,
ਨਹੀਂ, ਚੱਲ ਕੋਈ ਨਾ ਭੈਣੇ, ਲੱਗੇ
ਵਰਗਾ।
ਕੋਈ ਨਾ ਫਿਰ।
ਲੱਗੇ
ਹੋਰ ਪਤਾ ਭੈਣੇ ਬਲਾਈ ਸੋਹਣੀਆਂ ਪਾਥੀਆਂ, ਤੇਰੇ ਵਾਂਗੂ ਸ਼ੌਂਕ ਨਾਲ ਪੱਥਦੀਆਂ।
ਹੋਰ ਸ਼ੌਂਕ ਨਾਲ ਕੰਮ ਕਰਦੇ ਹੁਣ ਜੇ ਉਹਨਾਂ ਕਰਨਾ ਹੀ ਨਹੀਂ ਆਉਂਦਾ, ਗੱਲਾਂ ਮਰਵਾ ਲਾ ਜਿੰਨੀਆਂ ਮਰਜ਼ੀ।
ਲੈ ਫੇਰ।
ਉਹ ਮਾੜਾ ਮੋਟਾ ਘਰੇ ਵੀ ਬਹਿ ਜਾ ਕਰ ਕਿਤੇ, ਐਂ ਵੀ ਦੇਖ ਲਿਆ ਕਰ ਵੀ ਦੁੱਖ ਦਾ ਸੁੱਖ ਦਾ ਕਿ ਮੈਂ ਉਵੇਂ ਜਿਵੇਂ ਧੱਕੇ ਖਾਂਦਾ ਤੁਰਿਆ ਫਿਰਦਾ ਖੇਤਾਂ 'ਚ।
ਨਾ ਹੋ ਕੀ ਗਿਆ?
ਹੋਣਾ ਕੀ ਹੈ, ਆ ਸਾਰੇ ਬਾਜਾਂ ਮਾਰ ਮਾਰ ਕੇ ਹੰਬ ਗਿਆ, ਕਿਤੇ ਤਾਂ ਬ- ਬੋਲੇ ਤਾਂ ਤਾਂ ਹੀ ਬੋਲੇ, ਹੰਬਲਾ ਗਈ। ਉਹ ਮਨਜੀਤ ਕੁਰੇ, ਕਿੱਧਰੋਂ ਆਈ ਐ, ਕਿੱਧਰ ਤੁਰੀ ਫਿਰਦੀ ਐ ਤੂੰ ਘਰ ਛੱਡ ਕੇ?
ਹਾਂ, ਮੈਂ ਕਿੱਧਰ ਜਾਣਾ ਸੀ? ਦਸ ਮਿੰਟ ਦੁੱਖ ਸੁੱਖ ਵੀ ਕਿਸੇ ਨਾਲ ਕਰਨਾ ਜ਼ਰੂਰੀ ਹੁੰਦਾ।
ਹਾਂ ਹਾਂ, ਦਸ ਮਿੰਟ ਕਿੰਨਾ ਚਿਰ ਹੋ ਗਿਆ ਮੈਨੂੰ ਇੱਥੇ ਬਾਜਾਂ ਮਾਰ ਮਾਰ ਕੇ ਹੰਬ ਕੇ ਬਹਿ ਗਿਆ। ਬਹੂ ਨੂੰ ਕਿਹਾ ਮੈਂ ਦਵਾਈ ਲੈਣੀ ਹੈ, ਠੰਡੇ ਪਾਣੀ ਨਾਲ ਕਹਿੰਦੀ ਦਵਾਈ ਲੈ ਲੈ। ਮੈਂ ਪਾਣੀ ਲੈਣ ਅਹ ਗਰਮ ਲੈਣਾ ਸੀ, ਡਾਕਟਰ ਕਹਿੰਦਾ ਗਰਮ ਪਾਣੀ ਨਾਲ ਦਵਾਈ ਲਓ, ਤੇ ਤੂੰ ਤੂੰ ਕੌਲੇ ਕੱਸਦੀ ਤੁਰੀ ਫਿਰਦੀ ਐ।
ਕੌਲੇ ਕੱਛਣ ਦੀ ਗੱਲ ਨਹੀਂ, ਮੈਂ ਤਾਂ ਇੱਥੇ ਸਰਜੀਤ ਕੌਰ ਕੋਲੇ ਬਾਗੀ ਸੀ ਤੇ ਉਹ ਮੈਨੂੰ ਟੱਕਰ ਗਈ।
ਆਹੋ, ਢਿੱਡ ਫੁੱਲਿਆ ਪਿਆ ਹੋਣਾ।
ਮਾੜਾ ਮੋਟਾ ਦੁੱਖ ਸੁੱਖ ਵੀ ਸਾਂਝਾ ਕਰਨਾ ਚਾਹੀਦਾ। ਮੈਂ ਗਈ ਤਾਂ ਮੈਂ ਆਪਦੀਆਂ ਗੱਲਾਂ ਬਾਤਾਂ ਕਰਨ ਸੀ, ਉਹ ਗਾਹਾਂ ਆਪਦੇ ਹੀ ਰੋਣੇ ਰੋਣ ਬਹਿ ਗਈਆਂ ਮੂਹਰੇ।
ਹਾਂ, ਹਰੇਕ ਹੀ ਹੈ, ਮਰਿਆ ਕਿਸੇ ਦਾ ਹੋਵੇ ਅਗਲਾ ਆਪਦੇ ਨੂੰ ਰੋਣ ਬਹਿ ਜਾਂਦਾ ਹੈ।
ਹਾਂ ਸਾਰੇ
ਇਹ ਸੱਚੀਆਂ ਗੱਲਾਂ ਨੇ।
ਹੋਰ ਕਰਨ ਗਈ ਸੀ ਆਪਦਾ ਢਿੱਡ ਹੌਲਾ।
ਏ, ਹਾਏ।
ਕੀ ਕਰੀਏ, ਕਿਸੇ ਕੋਲ ਗੱਲ ਕਰਨ ਜੋਗਰੇ ਵੀ ਨਹੀਂ। ਜਦੋਂ ਉਹਦੇ ਲਈ ਮੈਂ ਆਪਦੀ ਨੂੰਹ ਦੀ ਗੱਲ ਛੇੜੀ ਤਾਂ ਗਾਹਾਂ ਉਹ ਆਪਦਾ ਸਟੈਪ ਛੇੜ ਕੇ ਬੈਠ ਗਈਆਂ। ਉਹ ਕਰੇ ਮੇਰੀ ਨੂੰਹ ਆਇਆ, ਉਹ ਕਰੇ ਮੇਰੀ ਨੂੰਹ ਆਇਆ। ਤੇਜਪੁਰ ਚ ਇੱਕ ਤਾਂ ਇੱਕ ਸਰਜੀਤਪੁਰ ਚ।
ਫਿਰ ਤੂੰ ਤਾਂ ਦੱਸ ਦਿੰਦੀ ਵੀ ਮੇਰੀ ਨੂੰਹ ਤਾਂ ਬਹੁਤ ਸਿਆਣੀ ਐ, ਤੂੰ
ਉਹ ਕਿਊ 'ਤੇ ਕੋਈ ਨਹੀਂ ਆ ਰਿਹਾ।
ਮੈਂ ਤਾਂ
ਵੀ ਆਪਦੀ ਨੂੰਹ ਦੀਆਂ ਸਿਫਤਾਂ ਕਰ ਦਿੰਦੀ ਜਿਹੋ ਜਿਹੀਆਂ ਤੈਨੂੰ ਆਉਂਦੀਆਂ
ਉਹ ਕਿਊ 'ਤੇ ਕੋਈ ਨਹੀਂ ਆ ਰਿਹਾ।
ਹੋਰ ਜੀ
ਸੀ।
ਵੀ ਮੈਂ ਤਾਂ ਪਤਾ ਤੁਹਾਡੇ 'ਚ ਗਈ ਸੀ, ਉਹਨੇ ਮੈਨੂੰ ਇੱਕ ਇਹੋ ਜਿਹੀ ਸਕੀਮ ਦੱਸੀ ਆ, ਤੂੰ ਵੀ ਸੁਣ।
ਸਿਫਤਾਂ ਕਾਹਦੀਆਂ ਕਰਾਂ ਮੈਂ, ਮੈਥੋਂ ਤਾਂ ਉਹਨਾਂ ਦੀਆਂ ਨਹੀਂ ਝੱਲੀਆਂ ਗਈਆਂ।